ਹਜ਼ਾਰ ਪੰਜ ਸੌ ਸਤਾਸੀ ਵੋਟ ਜਿਹੜੇ ਹੈਗੇ ਮੈਂਬਰਸ ਬਣੇ ਆ। ਔਰ ਪਿਛਲੇ ਦਿਨੀ ਸਾਡੇ ਮਹਾਮੰਤਰੀ ਸੰਗਠਨ, ਰਾਸ਼ਟਰੀ ਮਹਾਮੰਤਰੀ ਸੰਗਠਨ ਸ਼੍ਰੀ ਬੀ ਐਲ ਸੰਤੋਸ਼ ਜੀ ਆਏ ਸੀਗੇ। ਔਰ ਫਿਰ ਇਹ ਹੈਗਾ ਕਿ ਜਿਹੜਾ ਵਿਅਕਤੀ ਪੰਜਾਹ ਮੈਂਬਰ ਬਣਾ ਲੇਗਾ ਆਪਣੇ ਰੈਫਰਲ ਕੋਡ ਨਾਲ, ਉਹ ਸਕਰੀय ਸਦੱਸਿਆ ਹੋਏਗਾ। ਸੋ ਉਸ ਨਾਤੇ ਜਿਹੜਾ ਹੈਗਾ ਇਹ ਸਦੱਸਤਾ ਅਭਿਆਨ ਜਿਹੜਾ ਹੈਗਾ ਹੁਣ ਇੱਕੀ ਤਰੀਕ ਤੱਕ ਚੱਲੇਗਾ। ਉਹਦੇ ਵਿੱਚ ਅਸੀਂ ਮੈਂਬਰਸ ਵੀ ਬਣਾਉਣੇ ਆ ਔਰ ਹਰ ਇੱਕ ਬੂਥ ਤੇ ਸਾਡਾ ਟੀਚਾ ਹੈ ਕਿ ਦੋ ਸਕਰੀय ਸਦੱਸਿਅਤਾ ਸਦੱਸਿਆ ਬਣਨ। ਸਕਰੀय ਸਦੱਸਿਆ ਮਤਲਬ ਜਿਹਨਾਂ ਨੇ ਪੰਜਾਹ ਪੰਜਾਹ ਮੈਂਬਰਸ ਆਪਣੇ ਬਣਾਏ ਹੋਣ, ਤੋ ਹਰ ਇੱਕ ਬੂਥ ਦੇ ਉੱਤੇ ਦੋ ਦੋ ਸਕਰੀय ਸਦੱਸਿਆ ਹੋਣਗੇ ਔਰ ਲਗਭਗ ਇੱਕੀ ਤਰੀਕ ਤੱਕ ਜਿਹੜਾ ਹੈਗਾ ਅਸੀਂ ਮੈਂਬਰਸ਼ਿਪ ਕਰਨ ਦਾ ਇਹ ਉਪਰਾਲਾ ਹੈ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਸ਼ਡਿਊਲ ਹੋਏਗਾ, ਸਾਡੇ ਬੂਥ ਪ੍ਰੈਜ਼ੀਡੈਂਟ ਬਣਨਗੇ, ਕਮੇਟੀਆਂ ਬਣਨਗੀਆਂ, ਫਿਰ ਮੰਡਲ ਦੇ ਸ਼ਕਤੀ ਕੇਂਦਰ ਬਣਨਗੇ, ਫਿਰ ਮੰਡਲ ਬਣਨਗੇ, ਫਿਰ ਜ਼ਿਲ੍ਹਾ ਬਣੇਗਾ, ਫਿਰ ਪ੍ਰਦੇਸ਼ ਬਣੇਗਾ ਔਰ ਫਿਰ ਰਾਸ਼ਟਰੀ ਸਤਰ ਦੇ ਉੱਤੇ ਰਾਸ਼ਟਰੀ ਅਧਿਅਕਸ਼ ਦਾ ਚੁਣਾਵ ਹੋਏਗਾ। ਇਹ ਸਾਡਾ ਇਲੈਕਟੋਰਲ ਜਿਹੜਾ ਹੈਗਾ ਸਿਸਟਮ ਜਿਹੜਾ ਹੈਗਾ ਉਹ ਅਸੀਂ ਪੂਰਾ ਜਿਹੜਾ ਹੈਗਾ ਕੰਪਲੀਟ ਕਰਕੇ ਜਿਹੜਾ ਹੈਗਾ ਫਿਰ ਅਸੀਂ ਇਲੈਕਟਿਡ ਪ੍ਰੈਜ਼ੀਡੈਂਟ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਬਣੇਗਾ। ਤੋ ਸਾਥੀਓ, ਇਹ ਮੋਟੇ ਤੌਰ ਦੇ ਉੱਤੇ ਅੱਜ ਦੀ ਬੈਠਕ ਸੀਗੀ ਦਿਹਾਤੀ ਦੀ, ਬਠਿੰਡਾ ਦਿਹਾਤੀ ਦੀ। ਅਸੀਂ ਫਿਰ ਅਸੀਂ ਹੁਣ ਬਠਿੰਡਾ ਅਰਬਨ ਦੀ ਵੀ ਜਿਹੜੀ ਹੈਗੀ ਹੈ ਕਰਨ ਜਾ ਰਹੇ ਹਾਂ। ਸੋ ਪੋਲੀਟੀਕਲ ਜਿਹੜੀ ਹੈਗੀ ਹੈ ਉਹ ਇਹ ਹੈ ਕਿ ਪਿਛਲੇ ਦਿਨੀ ਪੂਰਵ ਮੁੱਖ ਮੰਤਰੀ ਦਿੱਲੀ ਕੇਜਰੀਵਾਲ ਉਹਨਾਂ ਨੇ ਕਿਹਾ ਕਿ ਵੀ ਅਠਾਰਾਂ ਹਜ਼ਾਰ ਰੁਪਈਆ ਪਰ ਮੰਥ ਪਰ ਮੰਥ ਅਸੀਂ ਪੁਜਾਰੀਆਂ ਨੂੰ ਔਰ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਅਸੀਂ ਦੇਵਾਂਗੇ ਜੇ ਸਾਡੀ ਸਰਕਾਰ ਦੁਬਾਰਾ ਚੁਣ ਕੇ ਆਉਂਦੀ ਹੈ। ਤਾਂ ਠੀਕ ਹੈ, ਆਪਣੇ ਮੈਨੀਫੈਸਟੋ ਜਾਰੀ ਕੀਤਾ। ਸਵਾਲ ਇਹ ਹੈਗਾ ਕਿ ਤੁਹਾਨੂੰ ਯਾਦ ਹੋਣਾ ਕਿ ਪਹਿਲੀਆਂ ਵੀ ਗਰੰਟੀਆਂ ਦਿੱਤੀਆਂ ਹੋਈਆਂ ਸੀਗੀਆਂ। ਔਰ ਦਿੱਲੀ ਦੇ ਵਿੱਚ ਮੈਂ ਗੱਲ ਕਰਾਂ ਕਿ ਪਹਿਲਾਂ ਇਹਨਾਂ ਨੇ ਇਹ ਵਾਅਦਾ ਸਤਾਰਾਂ ਮਹੀਨੇ ਪਹਿਲਾਂ ਇੱਕ ਮੌਲਵੀਆਂ ਨਾਲ ਕੀਤਾ ਸੀਗਾ ਤੇ ਉਹ ਧਰਨੇ ਤੇ ਬੈਠੇ ਹੋਏ ਆ। ਉਹ ਕਹਿੰਦੇ ਸਾਨੂੰ ਸਤਾਰਾਂ ਮਹੀਨੇ ਤੋਂ ਦਿੱਲੀ ਵਕਫ ਬੋਰਡ ਤੋਂ ਤਨਖਾਹ ਨਹੀਂ ਮਿਲੀ ਹੈ। ਤਾਂ ਉਹ ਕੇਸ ਲਈ ਨਹੀਂ ਮਿਲੀ ਕਿ ਵੀ ਜਿਹੜਾ ਸਟੇਟ ਐਕਸਚੈਕਰ ਚੋਂ ਪੈਸਾ ਜਿਹੜਾ ਹੈਗਾ ਉਹ ਟਰਾਂਸਫਰ ਨਹੀਂ ਕੀਤਾ ਦਿੱਲੀ ਵਕਫ ਬੋਰਡ ਦੇ ਵਿੱਚ। ਔਰ ਉੱਥੇ ਦੇ ਚੇਅਰਮੈਨ ਜਿਹੜੇ ਆਲ ਇੰਡੀਆ ਇਮਾਮ ਐਸੋਸੀਏਸ਼ਨ ਦੇ ਹੈਗੇ ਆ, ਉਹਨਾਂ ਨੇ ਧਰਨਾ ਲਾਇਆ ਹੋਇਆ ਹੈਗਾ। ਸੋ ਸੈਯਦ ਹੈ ਨਾਮ ਜਿਹੜਾ ਹੈਗਾ। ਤੋ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਜਿਹੜੇ ਵਾਅਦੇ ਤੁਸੀਂ ਬਾਈ ਚ ਕੀਤੇ ਪੰਜਾਬ ਦੇ ਵਿੱਚ ਵੀ ਭੈਣਾਂ ਨਾਲ ਕੀਤਾ ਸੀਗਾ ਕਿ ਵੀ ਇੱਕ ਇੱਕ ਹਜ਼ਾਰ ਰੁਪਈਆ ਦੇਣਾ, ਠੀਕ ਹੈ, ਉਹ ਅੱਜ ਤਿੰਨ ਸਾਲ ਹੋਣ ਆ ਰਹੇ ਹੋ, ਤਿੰਨ ਸਾਲ ਜਿਹੜੇ ਹੈਗੇ ਆ ਉਹ ਪੂਰੇ ਹੋ ਰਹੇ ਆ, ਛੱਤੀ ਹਜ਼ਾਰ ਬਣਦਾ ਤੇ ਇੱਥੇ ਦਾ ਤੁਸੀਂ ਪੂਰਾ ਨਹੀਂ ਕੀਤਾ। ਹਾਂ, ਮੰਗਾਂ ਦਾ ਤਾਲੁਕ ਹੈਗਾ, ਠੀਕ ਹੈ। ਜਮਹੂਰੀਅਤ ਦੇ ਵਿੱਚ ਹਰੇਕ ਵਿਅਕਤੀ ਨੂੰ ਆਪਣੇ ਗੱਲ ਰੱਖਣ ਦਾ ਵੀ ਅਧਿਕਾਰ ਹੈ, ਮੰਗਾਂ ਮਨਾਉਣ ਦਾ ਵੀ ਅਧਿਕਾਰ ਹੈਗਾ। ਔਰ ਮੈਂ ਤਾਂ ਕਹਾਂਗਾ ਹੁਣ ਡੱਲੇਵਾਲ ਸਾਹਿਬ ਮਰਨ ਵਰਤ ਮਰਨ ਵਰਤ ਦਾ ਇਹ ਇੱਕ ਕਹਾਂਗਾ ਕਿ ਵੀ ਸੈਲਫ ਇਨਫਲਿਕਸ਼ਨ ਵਾਲੀ ਗੱਲ ਹੈਗੀ ਹੈ ਕਿ ਵੀ ਆਪਾਂ ਇਹਦੀ ਬਜਾਏ ਕੋਈ ਹੋਰ ਰਸਤਾ ਜਿਹੜਾ ਹੈਗਾ ਉਹ ਚੁਣਨਾ ਚਾਹੀਦਾ। ਬਾਕੀ ਕੇਂਦਰ ਸਰਕਾਰ ਗੱਲਬਾਤ ਕਰਨ ਲਈ ਤਿਆਰ ਹੈ, ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ, ਆਪਾਂ ਬੈਠ ਕੇ, ਕਿਉਂਕਿ ਸਾਰੇ ਮਸਲੇ ਜਿੰਨੇ ਹੁੰਦੇ ਗੱਲਬਾਤ ਰਾਹੀਂ ਹੁੰਦੇ ਆ। ਅਸੀਂ ਵੀ ਜਿਹੜਾ ਹੈਗਾ, ਅਸੀਂ ਵੀ ਪਾਰਟੀ ਦੇ ਅੰਦਰ ਵੀ ਇਹ ਗੱਲਾਂ ਕਹੀਆਂ ਕਿ ਵੀ ਭਾਈ ਇਹਨਾਂ ਦੇ ਜਿਹੜੇ ਹੈਗੇ ਆ ਜਿਹੜੇ ਮੰਗਾਂ ਹੈਗੀਆਂ, ਉਹਨਾਂ ਸਾਰਿਆਂ ਨੂੰ ਗੱਲਬਾਤ ਰਾਹੀਂ ਜਿਹੜਾ ਹੱਲ ਕਰਨਾ ਚਾਹੀਦਾ।
ਸਰ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕੇਂਦਰ ਸਰਕਾਰ ਮੰਗਾਂ ਗੱਲਬਾਤ ਕਰਨ ਨੂੰ ਤਿਆਰ ਹੈਗੀ ਹੈ, ਪਰ ਡੱਲੇਵਾਲ ਦੇ ਸਾਹਿਬ ਨੇ ਵੀ ਗੱਲ ਕਹਿ ਦਿੱਤੀ ਹੈਗੀ, ਕਹਿੰਦੇ ਸਾਨੂੰ ਮੀਟਿੰਗ ਦਾ ਟਾਈਮ ਦਿਓ, ਪਰ ਸੁਪਰੀਮ ਕੋਰਟ ਦਖਲ ਕਰ ਰਹੀ, ਪਰ ਕੇਂਦਰ ਸਰਕਾਰ ਕੁਝ ਨਹੀਂ ਬੋਲ ਰਹੀ।
ਮੈਂ ਕਿਹਾ ਜੀ ਸੁਪਰੀਮ ਕੋਰਟ ਨੇ ਵੀ ਕਿਹਾ, ਉਹਨਾਂ ਦੀ ਹੈਲਥ ਦੀ ਚਿੰਤਾ ਵੀ ਕੀਤੀ ਹੈ ਡੱਲੇਵਾਲ ਸਾਹਿਬ ਦੀ ਹੈ। ਤੋ ਇਸ ਗੱਲ ਦਾ ਕਿ ਵੀ ਭਾਈ ਮੈਂ ਤਾਂ ਕਹਾਂਗਾ ਕਿ ਵੀ ਇਹ ਮਰਨ ਵਰਤ ਤਰੀਕਾ ਨਹੀਂ ਆਪਣੇ ਗੱਲਾਂ ਮਨਵਾਉਣ ਦਾ, ਆਪਾਂ ਕੋਈ ਹੋਰ ਐਜੀਟੇਸ਼ਨ ਕਰ ਸਕਦੇ, ਹੋਰ ਤਰੀਕਾ ਕਰ ਸਕਦੇ ਆ। ਮੈਂ ਅਪੀਲ ਵੀ ਕਰਦਾ ਡੱਲੇਵਾਲ ਡੱਲੇਵਾਲ ਸਾਹਿਬ ਨੂੰ ਕਿ ਵੀ ਆਪਾਂ ਇਹ ਕੰਮ ਨਾ ਕਰੀਏ।
ਪੰਜਾਬ ਬੀਜੇਪੀ ਵੱਲੋਂ ਕਿਸੇ ਤਰ੍ਹਾਂ ਦਾ ਰਾਬਤਾ ਕਾਇਮ ਕੀਤਾ ਗਿਆ ਕੇਂਦਰ ਨਾਲ ਤਾਲਮੇਲ ਬਣਾਉਣ ਲਈ?
ਦੇਖੋ, ਅਸੀਂ ਅਸੀਂ ਸਾਡੇ ਕੇਂਦਰੀ ਨੇਤਰਤਵ ਆਇਆ ਸੀ ਸਾਡੇ ਕੋਲ, ਅਸੀਂ ਉਹਦੇ ਵਿੱਚ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਅਸੀਂ ਸਾਰੀ ਗੱਲ ਰੱਖੀ ਹੈ।
ਕਿਤੇ ਲੱਗੀ ਕੋਈ ਤੁਹਾਡੀ ਕਮੇਟੀ ਬਣੀ ਹੋਵੇ ਤਾਲਮੇਲ ਕਰਨ?
ਦੇਖੋ, ਗੱਲ ਇਹ ਹੈ, ਸਾਡਾ ਹੁੰਦਾ ਸਾਡਾ ਇੰਟਰਨਲ ਇੱਕ ਮਕੈਨਿਜ਼ਮ ਹੁੰਦਾ, ਉਹਦੇ ਵਿੱਚ ਅਸੀਂ ਪੰਜਾਬ ਦੇ ਹਾਲਾਤ, ਪੰਜਾਬ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਅਸੀਂ ਕਿਸਾਨੀ ਬਾਰੇ ਵੀ ਸਾਰੀਆਂ ਗੱਲਾਂ ਉਹਦੇ ਵਿੱਚ ਕੀਤੀਆਂ ਹੈਗੀਆਂ ਕਿ ਵੀ ਇਹ ਗੱਲਬਾਤ ਦਾ ਜ਼ਰੀਆ ਜਿਹੜਾ ਹੈਗਾ ਇਹ ਚੱਲਣਾ ਚਾਹੀਦਾ ਔਰ ਕੰਟੀਨਿਊ ਰਹਿਣਾ ਚਾਹੀਦਾ।
ਕੋਈ ਹੁੰਗਾਰਾ ਮਿਲਿਆ ਜੀ ਕੁਛ?
ਮੈਂ ਕਿਹਾ ਜੀ ਦੇਖੋ, ਗੱਲ ਇਹ ਹੈ, ਮਹਾਮੰਤਰੀ ਸੰਗਠਨ ਆਏ ਸੀਗੇ, ਉਹਨਾਂ ਨੇ ਜਾ ਕੇ ਸਰਕਾਰ ਤੱਕ ਪਹੁੰਚਾਉਣਗੇ, ਠੀਕ ਹੈ ਨਾ।
ਸਰ, ਜਿਸ ਤਰ੍ਹਾਂ ਡੱਲੇਵਾਲ ਸਾਹਿਬ ਦੇ ਚਾਲੀ ਦਿਨ ਹੋ ਗਏ ਭੁੱਖ ਹੜਤਾਲ ਤੇ ਰੱਖਿਆ ਹੋਇਆ, ਤੇ ਦਿਨ ਬ ਦਿਨ ਉਹਨਾਂ ਦੀ ਤਬੀਅਤ ਵਿਗੜਦੀ ਵਿਗੜਦੀ ਜਾ ਰਹੀ ਹੈਗੀ ਹੈ, ਤੇ ਕੇਂਦਰ ਸਰਕਾਰ ਨੂੰ ਨਹੀਂ ਚਾਹੀਦਾ ਵੀ ਜਿਹੜੇ ਖੇਤੀਬਾੜੀ ਮੰਤਰੀ ਸਾਹਿਬ ਹੈਗੇ ਇਹਨਾਂ ਨਾਲ ਗੱਲਬਾਤ ਕਰਨਾ ਵੀ ਇਹਨਾਂ ਦਾ?
ਮੈਂ ਕਿਹਾ ਜੀ ਮੈਂ ਇਸ ਗੱਲ ਦੀ ਮੈਂ ਇਹੀ ਗੱਲ ਕਹੀ ਹੈ ਡੱਲੇਵਾਲ ਸਾਹਿਬ ਨੂੰ ਕਿ ਵੀ ਆਪਾਂ ਮਰਨ ਵਰਤ ਜਿਹੜਾ ਨਾ ਇਹ ਤਰੀਕਾ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ, ਆਪਾਂ ਗੱਲਾਂ ਮਨਵਾਉਣੀਆਂ ਮਨ ਮਨਵਾਉਣ ਦੇ ਤਰੀਕੇ ਹੋਰ ਵੀ ਬਥੇਰੇ ਹੈਗੇ ਆ। ਸੋ ਮੈਂ ਪ੍ਰਾਰਥਨਾ ਕਰਦਾ ਉਹਨਾਂ ਨੂੰ ਇਹ ਮਰਨ ਵਰਤੀ ਰਾਹ ਛੱਡ ਕੇ ਆਪਾਂ ਹੋਰ ਐਜੀਟੇਸ਼ਨ ਦਾ ਆਪਾਂ ਗੱਲ ਕਰੀਏ, ਉਹਦੇ ਬਾਰੇ ਗੱਲ ਆਪਾਂ ਗੱਲਬਾਤ ਕਰਨ ਦੇ ਨਾਲ ਹੀ ਮਸਲੇ ਹੱਲ ਹੁੰਦੇ।